ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ, ਆਸ ਕਰਦਾ ਸਭ ਠੀਕ ਠਾਕ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਅੱਜ ਆਪਾਂ ਗੱਲ ਕਰ ਦਿਆਂਗੇ ਮੀਂਹ ਦੇ ਬਾਰੇ ਕਿ ਮੀਂਹ ਦੇ ਨੁਕਸਾਨ ਇੰਨਾ ਕੀਤਾ ਵਾਗਾ ਮੀਂਹ ਨੇ ਕਈ ਥਾਵਾਂ ਦੇ ਉੱਤੇ, ਜਿਵੇਂ ਮੋਗਾ, ਜਗਰਾਉਂ, ਬਠਿੰਡੇ ਏਰੀਏ ਦੇ ਵਿੱਚ ਵੀ ਕਈ ਥਾਵਾਂ, ਬਰਨਾਲੇ ਏਰੀਏ ਦੇ ਵਿੱਚ ਵੀ ਕਈ ਥਾਵਾਂ ਤੇ ਇੰਨੇ ਮੀਂਹ ਨੇ ਨੁਕਸਾਨ ਕੀਤੇ ਨੇ ਕਿ ਕਿਵੇਂ ਕਹਿੰਦੇ ਸੀਗੇ ਪਹਿਲਾਂ ਵੀ ਮੀਂਹ ਨਹੀਂ ਪੈ ਰਿਹਾ, ਮੀਂਹ ਨਹੀਂ ਪੈ ਰਿਹਾ, ਤੇ ਇੱਕ ਪਰਮਾਤਮਾ ਨੇ ਇੰਨੇ ਮੀਂਹ ਬਖਸ਼ੇ ਨੇਗੇ ਤੇ ਇੰਨੇ ਮੀਂਹ ਪਾਏ ਨੇਗੇ ਕਿ ਨਜ਼ਾਰੇ ਬੰਨੇ ਪਏ ਨੇਗੇ। ਕਿੱਥੇ ਨੁਕਸਾਨ ਹੋਏ ਨੇਗੇ ਉਹ ਲੋਕਾਂ ਲੋਕਾਂ ਨੂੰ ਵੀ ਪਰਮਾਤਮਾ ਭਲੀ ਬਖਸ਼ੇ, ਉਹ ਲੋਕਾਂ ਦੇ ਵੀ ਪਰਮਾਤਮਾ, ਤੇ ਉਹਨਾਂ ਨੂੰ ਵੀ ਕਿਹੜੀ ਫਸਲਬਾੜੀ ਖਰਾਬ ਹੋਈ ਆ ਪਰਮਾਤਮਾ ਉਹਨਾਂ ਨੂੰ ਦੁੱਗਣੀ ਕਰਕੇ ਦੇਵੇ ਫਸਲਬਾੜੀ, ਕਿਉਂਕਿ ਮੀਂਹ ਨੇ ਇੱਕ ਨੁਕਸਾਨ ਬਹੁਤ ਕੀਤੇ ਨੇਗੇ। ਤੇ ਮੀਂਹ ਦੇ ਨੁਕਸਾਨ ਦੇ ਨਾਲ ਕਈ ਜਗ੍ਹਾ ਦੇ ਉੱਤੇ ਇੰਨਾ ਭਾਰੀ ਮੀਂਹ ਪੈਣ ਦੇ ਕਾਰਨ ਕਈ ਥਾਵਾਂ ਤੇ ਇੰਨਾ ਮੀਂਹ ਪਿਆ ਵੀ ਨਹੀਂ ਹੈਗਾ, ਤੇ ਉੱਥੇ ਦੀ ਕਿਹੜੇ ਪੈਪ ਨੇ ਜਾਂ ਕਿੱਥੇ ਨਵੀਆਂ ਕੱਸੀਆਂ ਸੂਏ ਬਣਾਏ ਨੇਗੇ ਉਹ ਬਲੌਕ ਕੀਤੇ ਨੇਗੇ, ਤੇ ਉਹਦੇ ਨਾਲ ਨੁਕਸਾਨ ਕਈਆਂ ਦਾ ਹੋਇਆ ਵਾ ਤੇ ਬਲੌਕ ਪੈਪਾਂ ਦੇ ਕਾਰਨ ਪਾਣੀ ਕ੍ਰੋਸ ਨਹੀਂ ਹੋਇਆ ਤੇ ਉਹ ਖੇਤਾਂ ਦੇ ਵਿੱਚ ਦੀ ਲੰਘਦਾ ਹੋਇਆ ਫਸਲ ਦੀ ਤਬਾਹੀ ਕਰਦਾ ਗਿਆ ਵਾਗਾ। ਤੇ ਹੁਣ ਕਿਵੇਂ ਚਾ ਕਹਿ ਸਕਦੇ ਹਾਂ ਕਿ ਮੱਲੇ ਮੱਲੇਆਣਾ ਜਾਂ ਰਸੂਲਪੁਰ ਇੱਧਰਲੇ ਸਾਡੇ ਏਰੀਆ ਦੇ, ਜਗਰਾਉਂ ਏਰੀਆ ਦੇ ਵਿੱਚ ਵੀ ਖਾਸੀ ਫਸਲ ਦੀ ਤਬਾਹੀ ਹੋਈ ਆ ਕਿ ਮੀਂਹ ਨੇ ਇੱਕ ਤੀ ਨਜ਼ਾਰੇ ਇੰਨੇ ਬੰਨੇ ਨੇਗੇ ਕਿ ਝੋਨੇ ਵਾਲੇ ਤਾਂ ਮਾਰਦੇ ਨੇ ਭਰਾਵੋ ਪੁੱਠੀਆਂ ਛਾਲਾਂ, ਜਿਨ੍ਹਾਂ ਦਾ ਸਹੀ ਸਲਾਮਤ ਹੈਗਾ ਉਹ ਮਾਰਦੇ ਨੇਗੇ ਪੁੱਠੀਆਂ ਛਾਲਾਂ, ਕਿਉਂਕਿ ਇੰਨੇ ਨਜ਼ਾਰੇ ਮੀਂਹ ਨੇ ਬੰਨ੍ਹ ਤੇ। ਕਿਵੇਂ ਕਹਿੰਦੇ ਸੀਗੇ ਪਹਿਲਾਂ ਮੀਂਹ ਨਹੀਂ ਪੈਂਦੇ, ਮੀਂਹ ਨਹੀਂ ਪੈਂਦੇ, ਤੇ ਹੁਣ ਪਰਮਾਤਮਾ ਨੇ ਇਹੋ ਜਿਹੇ ਗੁੱਲ ਖੁੱਲ੍ਹੇ ਗੱਫੇ ਦਿੱਤੇ ਨੇਗੇ ਮੀਂਹ ਦੇ ਕਿ ਹੁਣ ਪਰਮਾਤਮਾ ਬੰਦ ਕਰ ਨਹੀਂ ਰਿਹਾ ਹੈਗਾ ਮੀਂਹ। ਤੇ ਹੁਣ ਪਰਮਾਤਮਾ ਹੁਣ ਪਰਮਾਤਮਾ ਨੂੰ ਕਹਿੰਦੇ ਨੇ ਬਈ ਕੁਛ ਸਮੇਂ ਲਈ ਮੀਂਹ ਪਰਮਾਤਮਾ ਬੰਦ ਕਰ ਦੇ ਗਏ, ਹੁਣ ਮੰਨਦਾ ਨਹੀਂ ਹੈਗਾ ਪਰਮਾਤਮਾ, ਕਿਉਂਕਿ ਕਈ ਥਾਵਾਂ ਦੇ ਉੱਤੇ ਪੁਰਾਣੇ ਰੀਤੀ ਰਿਵਾਜ਼ਾਂ ਦੇ ਨਾਲ ਗੁੱਡੀਆਂ ਵੀ ਫੂਕੀਆਂ ਸੀਗੀਆਂ, ਫੂਕਦੇ ਸੀਗੇ ਜਾਂ ਫੂਕੀਆਂ ਨੇਗੀਆਂ ਐਤਕੀ ਵੀ, ਤੇ ਮੀਂਹ ਪੈਣ ਪੈਣ ਕਰਕੇ ਕਿ ਮੀਂਹ ਪੈਣ ਲੱਗ ਪਏ। ਕਿਵੇਂ ਕਹਿੰਦੇ ਪਹਿਲਾਂ ਲੋਕ ਕਹਿੰਦੇ ਸੀਗੇ ਕਿ ਮੀਂਹ ਮੀਂਹ ਨਹੀਂ ਪੈਂਦੇ ਹੈਗੇ, ਇੰਨਾ ਪਾਣੀ ਹੇਠਾਂ ਵਗ ਗਿਆ, ਇੰਨਾ ਪਾਣੀ ਹੇਠਾਂ ਵਗ ਗਿਆ, ਚਾਰ ਫੁੱਟ ਵਗ ਗਿਆ, ਪੰਜ ਫੁੱਟ ਵਗ ਗਿਆ, ਦਸ ਫੁੱਟ ਵਗ ਗਿਆ। ਕਿਉਂਕਿ ਆਪਾਂ ਵੀ ਦੇਖਦੇ ਸੀਗੇ ਕਈ ਵਾਰ ਮੋਟਰਾਂ ਦੇ ਵਿੱਚ ਆਪਾਂ ਨੂੰ ਵੀ ਹਰੇਕ ਸਾਲ ਪੰਜ ਇੱਕ ਟੋਟਾ ਜਾਂ ਦੋ ਟੋਟੇ ਪਾਉਣ ਪੈਣ ਦੀ ਪਾਉਣ ਦੀ ਲੋੜ ਪੈਂਦੀ ਸੀਗੀ, ਤੇ ਐਤਕੀ ਵੀ ਕਈ ਥਾਵਾਂ ਤੇ ਪਾਏ ਨੇਗੇ, ਇੱਕ ਦੋ ਟੋਟੇ ਪਏ ਨੇਗੇ ਕਈ ਜ਼ਿਲ੍ਹਿਆਂ ਦੇ ਵਿੱਚ, ਕਈ ਪਿੰਡਾਂ ਦੇ ਵਿੱਚ ਮੋਟਰਾਂ ਦੇ ਦੋ ਦੋ ਤਿੰਨ ਤਿੰਨ ਟੋਟੇ ਜਾਂ ਇੱਕ ਟੋਟਾ ਦਾ ਹਰੇਕ ਪਾਸੇ ਤਕਰੀਬਨ ਪਿਆ ਹੀ ਹੈਗਾ। ਤੇ ਐਤਕੀ ਪਰਮਾਤਮਾ ਨੇ ਇੰਨੇ ਗੁੱਫੇ ਗੱਫੇ ਖੁੱਲ੍ਹੇ ਸਿੱਟ ਦੇ ਮੀਂਹ ਦੇ ਉੱਤੇ, ਪਰਮਾਤਮਾ ਕਹਿੰਦਾ ਵੀ ਗਾਹਾਂ ਨੂੰ ਤੁਹਾਨੂੰ ਟੋਟਾ ਪਾਉਣ ਦੀ ਲੋੜ ਨਹੀਂ ਹੈਗੀ, ਮੋਟਰਾਂ ਦੇ ਵਿੱਚ ਕਿੰਨੇ ਤੁਹਾਡੇ ਮੋਟਰ ਚੱਲਦੀ ਹੈਗੀ, ਇੱਥੇ ਹੀ ਚਲਾਊਂਗਾ ਤੇ ਖੁੱਲ੍ਹੇ ਗੱਫੇ ਤੁਹਾਨੂੰ ਦਊਂਗਾ। ਕਿ ਕਿਹੜੇ ਮੇਰੇ ਵੀਰ ਭਾਈ ਮੱਕੀ ਜਿਨ੍ਹਾਂ ਨੇ ਕੱਟ ਲਈ ਜਾਂ ਕੱਟਦੇ ਨੇਗੇ ਜਾਂ ਜਿਨ੍ਹਾਂ ਨੇ ਚਾਰ ਪਾ ਲਿਆ ਜਾਂ ਪਾ ਰਹੇ ਨੇਗੇ, ਉਹਨਾਂ ਨੂੰ ਤਾਂ ਥੋੜ੍ਹਾ ਜਿਹਾ ਹੁੰਦਾ ਵਾ ਅਫਸੋਸ ਮੀਂਹ ਦਾ, ਕਿਉਂਕਿ ਕਿਉਂਕਿ ਉਹਨਾਂ ਦੀ ਵੀ ਫਸਲ ਬਾਈ ਯਾਰ ਖਰਾਬ ਹੁੰਦੀ ਹੈਗੀ ਤੇ ਉਹਨਾਂ ਨੂੰ ਵੀ ਅਫਸੋਸ ਆ। ਪਰਮਾਤਮਾ ਉਹਨਾਂ ਦੇ ਵੀ ਭਲੀ ਕਰੇ, ਕਿਉਂਕਿ ਪਰਮਾਤਮਾ ਨੂੰ ਹਰੇਕ ਦਾ ਫਿਕਰ ਹੈਗਾ, ਹਰੇਕ ਬੰਦਾ ਆਪਦੇ ਆਪਦੀ ਸੋਚਦਾ ਵਾ, ਦੂਜੇ ਦੀ ਕਿਸੇ ਦੀ ਨਹੀਂ ਸੋਚਦਾ। ਪਰਮਾਤਮਾ ਹਰੇਕ ਦੇ ਭਲੀ ਕਰਦਾ ਵਾ ਕਿ ਪਰਮਾਤਮਾ ਹਰੇਕ ਦੀ ਰਗ ਰਗ ਦੇ ਵਿੱਚ ਵਸਿਆ ਹੋਇਆ, ਹਰੇਕ ਦੇ ਪਰਮਾਤਮਾ ਸਵਾਸ ਸ਼ਵਾਸ ਦੇ ਵਿੱਚ ਪਰਮਾਤਮਾ ਹਰੇਕ ਸਾਹ ਨਾਲ ਬੰਦਾ ਪ੍ਰਮਾਤਮਾ ਦਾ ਨਾਂ ਲੈਂਦਾ ਵਗਾ, ਹਰੇਕ ਬੰਦਾ ਭਲੀ ਮੰਗਦਾ ਵਗਾ। ਆਪਾਂ ਵੀ ਭਰਾਵੋ ਭਲੀ ਮੰਗਦੇ ਆ ਵੀ ਕਿਉਂਕਿ ਕਿਹਦੀ ਮੇਰੇ ਵੀਰ ਭਾਈ ਦੀ ਫਸਲ ਤਬਾਹ ਹੋਈ ਆ, ਕਿੱਥੇ ਕਿੱਥੇ ਵੀ ਤਬਾਹ ਹੋਈ ਆ, ਪਰਮਾਤਮਾ ਦੁੱਗਣੀ ਕਰਕੇ ਦੇਵੇ ਯਾਰ, ਹਨਾ। ਕਿਸੇ ਮੇਰੇ ਵੀਰ ਭਾਈ ਨੂੰ ਘਾਟਾ ਨਾ ਪਵੇ, ਕਿਉਂਕਿ ਘਾਟੇ ਨਾਲ, ਕਿਉਂਕਿ ਜਿਹੜੇ ਬੰਦੇ ਦੀ ਐਕਤੀ ਚਗੋਤੇ ਦੇ ਲੈਤੀ ਆ, ਘਾਟੇ ਨਾਲ ਬੰਦੇ ਨੂੰ ਬਹੁਤ ਅਫਸੋਸ ਹੁੰਦਾ ਵਾਗਾ। ਤੇ ਐਕਤੀ ਪਰਮਾਤਮਾ ਨੇ ਇੰਨੇ ਖੁੱਲੇ ਗੱਫੇ ਦਿੱਤੇ ਨੇ ਵੀ ਕਿਹਦੇ ਲੈਤੀ ਹੋਈ ਆ ਠੇਕੇ ਦੇ ਵੀ, ਜਿਹਦੀ ਲੈਤੀ ਆ, ਜਿੱਥੇ ਪਾਣੀ ਨਹੀਂ, ਟਿੱਬਿਆਂ ਵਾਲੀ ਜਾਂ ਜ਼ਮੀਨ ਹੁੰਦੀ ਸੀਗੀ, ਰੇਤਲੀ ਜ਼ਮੀਨ ਹੁੰਦੀ ਸੀ, ਉੱਥੇ ਪਾਣੀ ਦੀ ਮੋਟਰ ਤੋਂ ਪੂਰਾ ਕਰਦੀ ਸੀਗੀ ਮੋਟਰ। ਤੇ ਐਕਤੀ ਪ੍ਰਮਾਤਮਾ ਨੇ ਇੰਨੇ ਗੱਫੇ ਖੁੱਲੇ ਦੇਤੇ ਵੀ ਤੁਹਾਨੂੰ ਮੋਟਰ ਚਲਾਉਣ ਦੀ ਪ੍ਰਮਾਤਮਾ ਕਹਿੰਦਾ ਲੋੜ ਨਹੀਂ, ਮੈਂ ਇੱਧਰੋਂ ਸਿੱਧੇ ਹੀ ਆਉਣਗੇ ਤੁਹਾਡੇ ਵੱਲ ਮੀਂਹ ਤੇ ਸਿੱਧਾ ਹੀ ਆਊਗਾ, ਕਿਉਂਕਿ ਇੰਨਾ ਪ੍ਰਮਾਤਮਾ ਨੇ ਮੀਂਹ ਪਾਤਾ ਬਾਗਾ ਕਿ ਚਲੋ ਵੀ ਐਕਤੀ ਨਜ਼ਾਰੇ ਬੰਨਦੇ ਨੇਗੇ ਕਿ ਪਰਮਾਤਮਾ ਦੀ ਰਜ਼ਾ ਦੇ ਵਿੱਚ। ਐਕਤੀ ਲੋਕ ਵੀ ਪੁੱਠੀਆਂ ਛਾਲਾਂ ਮਾਰਦੇ ਨੇਗੇ, ਕਿਉਂਕਿ ਐਕਤੀ ਮੋਟਰ ਚਲਾਉਣ ਦੀ ਇੰਨੀ ਲੋੜ ਨਹੀਂ ਪਈ। ਅੱਗੇ ਖੇਤ ਗੇੜਾ ਵੱਜਦਾ ਸੀਗਾ ਕਿ ਜਦੋਂ ਲਾਈਟ ਭੱਜ ਜਾਂਦੀ ਸੀ ਜਾਂ ਜਦੋਂ ਲਾਈਟ ਆਉਣੀ ਸੀ, ਕਈ ਵਾਰ ਐਟੋਮੈਟਿਕ ਡਿੱਗ ਜਾਂਦਾ ਸੀ ਜਾਂ ਉਹ ਚੱਕਣ ਜਾਂਦੇ ਸੀ, ਹਨਾ, ਤੇ ਉਦੋਂ ਖੇਤ 'ਚ ਗੇੜਾ ਵੱਜਦਾ ਸੀਗਾ। ਐਕਤੀ ਐਕਤੀ ਤਾਂ ਖੇਤ 'ਚ ਗੇੜਾ ਐਕਤੀ ਤਾਂ ਮਾਰਨਾ ਪੈਂਦਾ ਕਿ ਕਿਸੇ ਪਾਸੇ ਚੂਹੇ ਨੇ ਖੱਡ ਨਾ ਪਾਤੀ ਹੋਵੇ ਵੱਟ 'ਚ, ਤਾਂ ਜਾਂ ਫਿਰ ਕਿਸੇ ਪਾਸਿਓਂ ਵੱਟ ਨਾ ਟੁੱਟੀ ਹੋਵੇ। ਤੇ ਸਾਡੇ ਬੰਨੀ ਭਰਾਵੋ ਸੁੱਖ ਸ਼ਾਂਤੀ ਆ ਗਈ, ਵਧੀਆ ਵਾ ਗਈ ਫਸਲ ਬਾਰੀ, ਹਜੇ ਤੱਕ ਕੋਈ ਨੁਕਸਾਨ ਨਹੀਂ ਹੋਇਆ। ਜਿਹੜੇ ਪਾਸੇ ਵੀ ਨੁਕਸਾਨ ਹੋਇਆ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹ ਵੀਰਾਂ ਨੂੰ ਹਨਾ ਦੁੱਗਣੀ ਤਿੱਗਣੀ ਤਰੱਕੀ ਬਖਸ਼ੇ ਤੇ ਫਸਲ ਦਾ ਨੁਕਸਾਨ ਹੋਣ ਤੋਂ ਬਚਾਵੇ, ਤੇ ਗਾਹਾਂ ਨੂੰ ਉਹ ਪਰਮਾਤਮਾ ਉਹਨਾਂ ਦੇ ਵੀ ਦੁੱਗਣੀ ਤਿੱਗਣੀ ਫਸਲ ਤਬਾਹੀ ਕਰੇ। ਤੇ ਅਰਦਾਸ ਕਰਿਆ ਕਰੋ ਪਰਮਾ ਪਰਮਾਤਮਾ ਅੱਗੇ ਭਰਾਵੋ ਵੀ ਕਿਸੇ ਦਾ ਨੁਕਸਾਨ ਨਾ ਹੋਵੇ। ਹਰੇਕ ਹੀ ਭਲੀ ਚਾਹੁੰਦਾ ਬਾਗਾ ਇੱਕ ਦੂਜੇ ਦੀ, ਬਹੁਤ ਲੋਕ ਘੱਟ ਨੇਗੇ ਕਿਹੜਾ ਇੱਕ ਦੂਜੇ ਦੀ ਬਰਬਾਦੀ ਚਾਹੁੰਦਾ ਬਾਗਾ ਜਾਂ ਇੱਕ ਦੂਜੇ ਦੇ ਇੱਕ ਦੂਜੇ ਨੂੰ ਦੇਖ ਕੇ ਮੱਚਦਾ ਵਾਗਾ। ਬਹੁਤ ਲੋਕ ਅੱਜ ਕੱਲ੍ਹ ਘੱਟ ਰਹਿ ਗਏ ਨੇਗੇ, ਤੇ ਹੁਣ ਤਾਂ ਹਰੇਕ ਬੰਦਾ ਭਲੀ ਮੰਗਦਾ ਵਾਗਾ, ਹਰੇਕ ਬੰਦਾ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਾਜੀ ਆ। ਧੰਨਵਾਦ ਜੀ, ਮੁੜ ਕੇ ਫੇਰ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਰਦਾ ਵਾਗਾ। ਅੱਜ ਦਾ ਆਪਣਾ ਇੰਨਾ ਕੁ ਬਲੌਗ ਸੀਗਾ ਤੇ ਬਲੌਗਾਂ ਨੂੰ ਤੁਹਾਡਾ ਬਹੁਤ ਲਾਇਕ ਕਮੈਂਟ ਆਉਂਦੇ ਨੇਗੇ, ਧੰਨਵਾਦ ਕਰਦਾ ਵਾਗਾ ਇੱਥੇ ਤੱਕ ਪਹੁੰਚਣ ਲਈ। ਤੇ ਅਰਦਾਸ ਕਰਦਾ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਤੇ ਦਿਨ ਦੁੱਗਣੀ ਰਾਤ ਤਿੱਗਣੀ ਚੌਗਣੀ ਤਰੱਕੀਆਂ ਬਖਸ਼ਣ। ਧੰਨਵਾਦ ਜੀ ਮੇਰੇ ਵੱਲੋਂ ਸਾਰਿਆਂ ਨੂੰ, ਤੇ ਪਰਮਾਤਮਾ ਖੁਸ਼ ਰੱਖੇ ਤੁਹਾਨੂੰ ਹਮੇਸ਼ਾ।